ਲਓ ਵੀ ਸੱਜਣੋ ਮਿੱਤਰੋ, Bambiha Bole ਨਾਲ ਜੁੜੇ ਸਾਰੇ ਸੱਜਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਤੁਹਾਨੂੰ ਇੱਕ ਬਹੁਤ ਵਧੀਆ ਜ਼ਮੀਨ ਦਿਖਾਉਣ ਲੱਗੇ ਹਾਂ। ਆਹ ਦੇਖੋ ਜ਼ਮੀਨ, ਬਹੁਤ ਵਧੀਆ ਝੋਨਾ ਲੱਗਿਆ ਹੋਇਆ, ਦੇਖ ਰਹੇ ਹੋ ਤੁਸੀਂ। ਉਹ ਦੂਰ ਤੱਕ ਇਹ ਜਾਂਦੀ ਹੈ ਜ਼ਮੀਨ, ਇਕੱਠਾ ਟੱਕ ਹੈ, ਇੱਕੋ ਇੱਕੋ ਟੱਕ ਹੈ ਇਕੱਠਾ, ਉਹ ਦੂਰ ਦਰਖਤਾਂ ਤੱਕ ਇਹਦਾ ਹੈਗਾ ਵੱਟ ਹੈ। ਇੱਥੋਂ ਸ਼ੁਰੂ ਹੁੰਦੀ ਹੈ, ਇੱਥੋਂ ਸ਼ੁਰੂ ਹੋ ਕੇ ਤੇ ਉਹ ਦੂਰ ਤੱਕ ਜਾਂਦੀ ਹੈ, ਐਂ ਇਕੱਠਾ ਟੱਕ ਹੈ। ਲਓ ਇੱਧਰੋਂ ਤੁਸੀਂ ਦੇਖ ਸਕਦੇ ਹੋ, ਉਹ ਦੂਰ ਤੱਕ ਇਕੱਠਾ ਟੱਕ ਹੈ, ਬਹੁਤ ਵਧੀਆ, ਬਹੁਤ ਸੋਹਣਾ ਝੋਨਾ ਖੜ੍ਹਾ, ਤੁਸੀਂ ਦੇਖ ਸਕਦੇ ਹੋ। ਸਾਰਾ ਇੱਕੋ ਟੱਕ, ਇੱਕੋ ਘੇਰਾ ਆਹ ਤੁਸੀਂ ਦੇਖ ਰਹੇ ਹੋ, ਇੱਕ ਸਾਰ ਝੋਨਾ ਲੱਗਿਆ ਹੋਇਆ ਤੇ ਇਹ ਉਹ ਦੂਰ ਤੱਕ ਇਹਦਾ ਵਿਊ ਹੈ। ਇਹ ਗਿਆਰਾਂ ਕਿੱਲਿਆਂ ਦਾ ਟੱਕ ਹੈ, ਇਕੱਠਾ ਟੱਕ ਹੈ ਤੇ ਇਹ ਤਕਸੀਮ ਵੀ ਹੈ। ਵਿੱਚ ਇਹਦੇ ਇੱਕ ਮੋਟਰ ਹੈ ਗਿਆਰਾਂ ਕਿੱਲਿਆਂ 'ਚ ਤੇ ਤਕਸੀਮ ਟੱਕ ਹੈ। ਤੁਸੀਂ ਦੇਖ ਰਹੇ ਹੋ ਸਾਰਾ ਝੋਨਾ ਇਕਸਾਰ ਲੱਗਿਆ ਹੋਇਆ, ਉਹ ਦੂਰ ਤਾਈਂ ਇੱਕੋ ਘੇਰਾ ਆਹ ਸਾਰਾ ਤੁਸੀਂ ਦੇਖ ਰਹੇ ਹੋ, ਉਹ ਦੂਰ ਤਾਈਂ ਇੱਕੋ ਟੱਕ ਹੈ, ਗਿਆਰਾਂ ਕਿੱਲੇ ਤਕਸੀਮ ਟੱਕ, ਵਿੱਚ ਇੱਕ ਮੋਟਰ ਵੀਹ ਦੀ। ਬਹੁਤ ਹੀ ਸ਼ਾਨਦਾਰ ਟੱਕ। ਜਿਸ ਕਿਸੇ ਨੇ ਵੀਰ ਨੇ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ। ਤੇ ਤੁਹਾਨੂੰ ਇੱਕ ਮੋਟਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵਿੱਚ ਇੱਕ ਮੋਟਰ ਲੱਗੀ ਹੈ। ਆਹ ਸਾਰਾ ਜ਼ਮੀਨ ਹੈ ਉਹ ਦੂਰ ਤਾਈਂ। ਦੁਬਾਰਾ ਫੇਰ ਤੁਹਾਨੂੰ ਚੰਗੀ ਤਰ੍ਹਾਂ ਇਸ ਟੱਕ ਦੇ ਦਰਸ਼ਨ ਕਰਾਉਣ ਲੱਗੇ ਹਾਂ। ਉਹ ਦੂਰ ਤਾਈਂ ਇਹ ਜ਼ਮੀਨ ਹੈ, ਇੱਕੋ ਘੇਰਾ, ਇੱਕੋ ਟੱਕ, ਗਿਆਰਾਂ ਏਕੜ ਰਕਬਾ ਹੈ। ਬਹੁਤ ਸੋਹਣਾ ਝੋਨਾ ਖੜ੍ਹਾ ਤੁਸੀਂ ਦੇਖ ਰਹੇ ਹੋ।
ਇਹ ਜ਼ਮੀਨ ਜ਼ਿਲ੍ਹਾ ਮੋਗਾ 'ਚ ਪੈਂਦੀ ਹੈ। ਜਿਸ ਕਿਸੇ ਨੇ ਖਰੀਦਣੀ ਹੋਵੇ ਉਹ ਸੰਪਰਕ ਕਰ ਸਕਦਾ ਹੈ ਦਿੱਤੇ ਹੋਏ ਨੰਬਰ ਤੇ। ਗਿਆਰਾਂ ਏਕੜ ਜ਼ਮੀਨ ਵਿੱਚ ਇੱਕ ਮੋਟਰ, ਤਕਸੀਮ ਟੱਕ, ਕਿਸੇ ਦੇ ਨਾਲ ਕੋਈ ਇਸ ਦਾ ਸਮੱਸਿਆ ਨਹੀਂ, ਵਟ ਵਾਟਰ ਡੋਲ ਦਾ ਕੋਈ ਸਮੱਸਿਆ ਨਹੀਂ, ਕਿਸੇ ਨਾਲ ਸਾਂਝਾ ਖਾਤਾ ਨਹੀਂ, ਮੁਸ਼ਤਰਕਾ ਖਾਤਾ ਨਹੀਂ, ਬਲਕਿ ਤਕਸੀਮ ਟੱਕ ਹੈ। ਇਹ ਤੁਸੀਂ ਦੇਖ ਸਕਦੇ ਹੋ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਜ਼ਮੀਨ ਖਰੀਦ ਸਕਦੇ ਹੋ। ਗਿਆਰਾਂ ਏਕੜ ਤੇ ਤਕਸੀਮ ਟੱਕ, ਇੱਕੋ ਟੱਕ ਵਿੱਚ ਇੱਕ ਮੋਟਰ। ਜਿਹੜੇ ਸੱਜਣਾਂ ਨੂੰ ਇਹ ਜ਼ਮੀਨ ਚੰਗੀ ਲੱਗੀ ਹੋਵੇ ਤਾਂ ਉਹ ਦਿੱਤੇ ਨੰਬਰ 'ਤੇ ਸੰਪਰਕ ਕਰਕੇ ਇਹ ਜ਼ਮੀਨ ਖਰੀਦ ਸਕਦੇ ਨੇ, ਸਾਡੇ ਨਾਲ ਸੰਪਰਕ ਕਰ ਸਕਦੇ ਆ, ਨੰਬਰ ਦਿੱਤਾ ਹੋਇਆ। ਤੇ ਮੈਂ ਹਮੇਸ਼ਾ ਤਰ੍ਹਾਂ ਕਹਿੰਦਾ ਹੁੰਦਾ ਕਿ ਜਿਨ੍ਹਾਂ ਸੱਜਣਾਂ ਨੇ ਜ਼ਮੀਨ ਖਰੀਦਣੀ ਹੋਵੇ ਉਹ ਤਾਂ ਸੰਪਰਕ ਕਰਨ ਹੀ ਕਰਨ, ਔਰ ਜਿਨ੍ਹਾਂ ਵੀ ਸੱਜਣਾਂ ਨੇ ਆਪਣੀ ਕੋਈ ਪ੍ਰਾਪਰਟੀ ਵੇਚਣੀ ਹੈ, ਜ਼ਮੀਨ ਵੇਚਣੀ ਹੈ, ਕੋਈ ਪਲਾਟ ਵੇਚਣਾ, ਕੋਈ ਸ਼ੋਅਰੂਮ ਹੈ, ਕੋਈ ਪੈਟਰੋਲ ਪੰਪ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰਾਪਰਟੀ ਹੈ ਉਹ ਵੇਚਣੀ ਹੁੰਦੀ ਹੈ ਤਾਂ ਸਾਡੇ ਨਾਲ ਸੰਪਰਕ ਕਰਿਆ ਕਰੋ, ਕਿਉਂਕਿ ਸੰਗ ਸੰਗਣਾ ਨਹੀਂ ਚਾਹੀਦਾ। ਜਦੋਂ ਆਪਾਂ ਕੋਈ ਪ੍ਰਾਪਰਟੀ ਸੇਲ ਕਰਨੀ ਆ, ਸੰਗਣਾ ਨਹੀਂ ਚਾਹੀਦਾ। ਬਿਨਾਂ ਝਿਜਕ, ਬਿਨਾਂ ਸ਼ੱਕ ਉਹ ਸਾਡੇ ਨਾਲ ਸੰਪਰਕ ਕਰਕੇ ਆਪਣੀ ਵੀਡੀਓ ਪਵਾ ਸਕਦੇ ਆ। ਇਹਦੇ ਨਾਲ ਕੀ ਫਾਇਦਾ ਹੁੰਦਾ, ਜਿਹੜਾ ਵੇਚਣਾ ਹੁੰਦਾ ਉਹਨੂੰ ਆਪਦੀ ਜ਼ਮੀਨ ਦਾ ਵਾਜਬ ਮੁੱਲ ਮਿਲ ਜਾਂਦਾ। ਇਹ ਤਾਂ ਹੀ ਇਹ ਵੀਡੀਓ ਪਾਉਣ ਦਾ ਮਨੋਰਥ ਹੈ। ਤੇ ਕਈ ਸੱਜਣ ਕਹਿੰਦੇ ਵੀਡੀਓ ਨਾ ਪਾਇਆ ਕਰੋ, ਪਰੰਤੂ ਆਪਣਾ ਤਾਂ ਇਹ ਹੈ ਵੀ ਕਿਸੇ ਦਾ ਫਾਇਦਾ ਹੋ ਜੇ। ਤੇ ਜੇ ਜਾਣਕਾਰੀ ਵਧੀਆ ਲੱਗੇ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਅੱਗੇ ਹੋਰਾਂ ਲੋਕਾਂ ਨੂੰ ਦੱਸੋ ਤਾਂ ਕਿ ਉਹ ਆਪਣੇ ਜਿਹੜੇ ਕਿਸੇ ਦਾ ਫਾਇਦਾ ਹੋ ਸਕੇ ਜ਼ਮੀਨ ਖਰੀਦਣ ਵਾਸਤੇ, ਤੇ ਜਿਹਨੇ ਜ਼ਮੀਨ ਵੇਚਣੀ ਉਹਨਾਂ ਨੂੰ ਫਾਇਦਾ ਹੋ ਸਕੇ, ਉਹ ਵੀ ਵੀਡੀਓ ਨੂੰ ਦੇਖ ਸਕਣ, ਜਾਂ ਕੋਈ ਪ੍ਰਾਪਰਟੀ ਵੇਚਣੀ ਇਹਨਾਂ ਨੂੰ ਉਹ ਆਪਦਾ ਸਾਡੇ ਨਾਲ ਸੰਪਰਕ ਕਰਕੇ ਆਪਣੀ ਵੀਡੀਓ ਪਵਾ ਸਕਦੇ ਆ। ਤੇ ਸਾਡੇ Bambiha Bole ਪੇਜ ਨਾਲ, ਕਿਰਨੀ ਬੰਬੀਹਾ ਪੇਜ ਨਾਲ, ਇੰਸਟਾਗ੍ਰਾਮ ਨਾਲ ਤੇ YouTube YouTube channel ਨਾਲ ਜੁੜਨ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।